ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਜੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ Walk. ਆਜੋ ਅਕਾਲ ਪੁੱਤ।
ਮੰਮਾ ਜੀ, ਬੈਗ ਦੇ ਦਿਓ।
ਹਾਂਜੀ।
ਮਿਲਦਾ ਹੁੰਨਾ ਨਾ? ਮਿਲਦਾ ਹੁੰਨਾ ਨਾ?
ਹਾਂ, ਮਿਲਦਾ ਹੁੰਨਾ ਪੁੱਤ। ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਫਿਰ ਅੱਜ ਪਰਾ।
ਮਿਲ ਲਓ ਬੀਬੀ ਜੀ ਨੂੰ।
ਇਹ ਤਾਂ ਬਹੁਤ ਹੈ।
ਬਿਠਾਇਆ ਸੀ ਨਾ ਇਹਦੇ ਤੇ।
ਹਾਂ, ਬਿਠਾਇਆ ਸੀ, ਤਾਂਹੀਓ ਤਾਂ ਤੂੰ ਮੈਨੂੰ ਯਾਦ ਕਰਦਾ। ਹੁਣ ਤੈਨੂੰ ਮੈਂ ਫੇਰ ਬਿਠਾਉਂਗੀ ਫਿਰ।
ਆਜੋ।
ਜਾਂ
ਹਾਂਜੀ, ਸਵੇਰ ਦਾ ਟਾਈਮ ਹੈ ਜੀ, 11 ਵੱਜ ਗਏ ਆ।
ਤੇ 12 ਵਜੇ ਦਾ।
ਹਾਂਜੀ, 12 ਵੱਜਣਗੇ ਘੰਟੇ ਬਾਅਦ। ਹਾਂਜੀ।
ਹਾਂ, ਉਹੀ ਗਾਰਬੇਜ ਟਰੱਕ ਕਾਹਦੇ ਲਾਇਆ?
ਹਾਂਜੀ।
ਤੇਰਾ ਕੂੜਾ ਚੱਕਦਾ ਸੀ ਆਇਆ।
ਹਾਂਜੀ ਅਕਾਲ,
ਉਹ ਪਰ ਜਾਂਦਾ।
ਜਦੋਂ ਤੁਰਦੇ ਹੁੰਨੇ ਆਪਾਂ ਕੀ ਕਹੀਦਾ, ਦੱਸੋ? ਅਕਾਲ ਨੂੰ ਪਤਾ ਜੀ। ਜਦੋਂ ਤੁਰਦੇ ਹੁੰਨੇ ਕੀ ਕਹੀਦਾ? ਅਕਾਲ ਪੁੱਤ, ਜਦੋਂ ਆਪਾਂ ਤੁਰਦੇ ਹੁੰਨੇ ਆ ਫਿਰ ਕੀ ਕਹੀਦਾ?
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਅੱਜ ਮੰਡੇ ਆ, ਅੱਜ ਗਾਰਬੇਜ ਡੇ ਆ। ਗਾਰਬੇਜ ਰੱਖਿਆ ਹੋਇਆ ਸਾਰਿਆਂ ਨੇ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆ ਗਏ ਆਪਾਂ ਕਾਕੇ Unwin Park. ਹਾਂਜੀ,
ਇਹਨਾਂ ਤੁਰਿਆ ਸੂ।
ਆ ਜਾਓ। ਬੈਗ ਫੜਾ ਦਿਓ ਮੰਮਾ ਨੂੰ।
ਨਹੀਂ।
ਥੱਕ ਨਹੀਂ ਗਿਆ ਕੱਲ?
ਨਹੀਂ।
ਛੋਟਾ ਲੈ ਕੇ ਆਇਆ ਕਰ। ਹੱਥ ਫੜੋ ਪੁੱਤ।
ਆ ਜਾਓ ਅਕਾਲ, ਚੱਲੀਏ। ਅਕਾਲ ਖੇਡਣਾ ਕਾਕੇ ਨੇ। ਅਕਾਲ ਕਹਿੰਦਾ ਸੀ, ਮਾਂ Unwin Park ਲੈ ਕੇ ਚਲੋ। ਫਿਰ ਮਾਂ ਨੇ ਕਿਹਾ, ਚਲੋ ਕਾਕਾ ਜੀ ਚੱਲਦੇ ਆ, ਹਨਾ? ਇਦਾਂ ਸੀ। ਜੇ ਮੰਮੀ ਕਦੇ ਕਦੇ ਕਹਿੰਦੇ ਨਹੀਂ ਜਾਣਾ, ਫਿਰ ਗੁੱਸੇ ਹੁੰਦਾ ਅਕਾਲ ਕਿ ਨਹੀਂ?
ਨਹੀਂ।
ਨਹੀਂ ਗੁੱਸੇ ਹੁੰਦਾ, ਕਿਉਂਕਿ ਮੰਮਾ ਫਿਰ ਨੈਕਸਟ ਡੇ ਲੈ ਜਾਂਦੀ ਹੈ ਨਾ। ਕੱਲ ਆਪਾਂ ਗਏ ਸੀ ਬਾਉਂਡਰੀ ਪਾਰਕ, ਅੱਜ ਆਪਾਂ ਆਏ ਆ ਕਿਹੜੇ ਪਾਰਕ ਆ ਗਏ ਅਕਾਲ ਪੁੱਤ?
Army Park.
Unwin Park, ਹਾਂਜੀ।
Army Park ਆਂਦੀ।
ਹਾਂਜੀ।
ਏ।
ਦੇਖ ਕਿੰਨੇ ਸਾਰੇ ਨਿਆਣੇ ਆਏ ਆ ਸਕੂਲ ਦੇ, ਦੇਖ। ਸ਼ਾਬਾਸ਼ ਅਕਾਲ ਪੁੱਤ, ਧਿਆਨ ਨਾਲ। ਸ਼ਾਬਾਸ਼ ਅਕਾਲ।
ਔਰ ਪਤਾ ਨਹੀਂ ਕੀ ਕਰਦਾ ਉਹ।
ਆਂਟੀ ਜੀ ਵੱਲ ਦੇਖੋ।
ਹਾਈ ਬੇਟੇ, ਹੈਲੋ, ਸਮਾਈਲ, ਹੱਸ ਕੇ ਦਿਖਾ ਦਿਓ।
ਸਮਾਈਲ ਕਰੋ। ਹੱਸੋ।
ਦੇਖ।
ਮੰਮਾ ਜੀ, ਡੈਡੀ ਲੈ ਕੇ ਆਇਆ ਸੀ ਇੱਥੇ ਡੈਡੀ।
ਹਾਂਜੀ।
Love you.
Love you to ਅਕਾਲ ਪੁੱਤ। ਕਰੋ ਮੂੰਹ ਪਤਾ, ਤੁਸੀਂ ਵੀ ਦਿਸੋਗੇ ਫੇਰ। ਹਾਂ, ਏਦਾਂ ਦੇਖੋ, ਦੇਖਦਾ ਅਕਾਲ ਕੀ ਖਾਂਦਾ ਅਕਾਲ ਸਿੰਘ?
ਮੁੱਡਾ ਮੁੱਡਾ।
ਕੀ ਖਾਂਦਾ ਅਕਾਲ ਸਿੰਘ? ਡੱਬਾ ਪਰੇ ਕਰ ਦੇ। ਹਾਂਜੀ, ਚਲੋ ਜੀ, ਹੁਣ ਚੱਲਦੇ ਹਾਂ ਵਾਪਸ। ਅੱਜ ਦੀ ਵਾਕ ਹੋ ਗਈ ਆ ਆਪਣੀ ਤੇ ਅਕਾਲ ਸਿੰਘ ਨੇ ਪਾਰਕ 'ਚ ਖੇਡ ਲਿਆ ਆ। ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਜੇ ਖੇਲਣ ਦੋ ਮੰਮਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜੇ ਖੇਲਣ ਦੋ।